ਮੁਰਦਾਬ ਮੁਰਦਾਬ ਸੁਧੀਰ ਚਾਬਾ ਮੇਰਾ ਨਾਮ ਜੀ ਸਰਪੰਚ ਪਿੰਡ ਗਲੇਰ ਖਲਾਂ ਤੋਂ ਤੇ ਸਾਡਾ ਇਦਾਂ ਹੋਇਆ ਕਿ ਸਾਡੇ ਘਰੋਂ ਦਾ ਮਸਲਾ ਹੈਗਾ ਥੋੜਾ ਜਿਹਾ ਤੇ ਬੀਡੀਪੀ ਸਾਹਿਬ ਹੋਣਾ ਨੇ ਸਾਨੂੰ ਚਿੱਠੀ ਪਾਈ ਆ ਸੋਮਵਾਰ ਦੇ ਆ 3 ਤਰੀਕ ਨੂੰ ਮਾਰਚ ਦੀ ਨੂੰ ਕਿ ਆਪਣੇ ਤੁਸੀਂ ਆਓ ਉਥੇ 10:30 ਵਜੇ ਸਵੇਰੇ ਜਿਹੜੀ ਚਿੱਠੀ ਤੁਹਾਨੂੰ ਦੱਸਾਂਗੇ ਆਪਾਂ ਤੇ ਉਹਦੇ ਵਿੱਚ ਅਸੀਂ ਸਵੇਰੇ ਜੇ ਸਾਢੇ ਦਾ ਸਮਾਂ ਦਿੱਤਾ ਤੇ ਅਸੀਂ ਮੈਂ ਗਿਆ 2:30 ਵਜੇ ਕਿਉਂਕਿ ਬੰਦੇ ਸਾਰੇ ਮੇਲੇ ਤੇ ਗਏ ਹੀਗੇ ਚੋਲੇ ਦਾ ਮੇਲਾ ਚੱਲਦਾ ਹੀ ਸੰਗ ਦਾ ਤੇ ਮੈਂ ਗਿਆ ਉੱਥੇ ਜਾ ਕੇ ਜਾ ਕੇ ਮਿਲਿਆ ਮੈਂ ਤੇ ਮੀਟਿੰਗ ਚੱਲਣ ਦੇ ਪਹਿਲਾਂ ਮਨੇ ਰੇਗਾ ਦੀ 1 ਘੰਟਾ ਉੱਥੇ ਮੈਂ ਵੇਟ ਕੀਤੀ ਆ ਫਿਰ ਮੈਂ ਗਿਆ ਤੇ ਫਿਰ ਉਹਨਾਂ ਨੇ ਮੈਨੂੰ ਮਿਲੇ ਆ ਕੇ ਮੈਨੂੰ ਤੇ ਮੈਂ ਮਿਲਿਆ ਤੇ ਮੈਨੂੰ ਆਦੇ ਹਾਂਜੀ ਤੁਸੀਂ ਮੈਂ ਦੱਸਿਆ ਕਿ ਮੈਂ ਪਿੰਡ ਕਿਹੜਾ ਤੋਂ ਆਇਆ ਸਰਪੰਚ ਜੀ ਤੇ ਤੁਹਾਨੂੰ ਸੱਦੇ ਜੀ ਹਾਂਜੀ ਤੁਸੀਂ ਆਏ ਜੀ ਤੇ ਆਪਣਾ ਕਰੋ ਸੈਣ ਤੇ ਮਹਾਦੀ ਟੀਮ ਤੇ ਸਰੀ ਆਈ ਨਹੀਂ ਸਾਡੇ ਸਾਰੇ ਮੈਂਬਰ ਦੇ Gmail ਤੇ ਹੈ ਸੰਗਤ ਦਾ ਮੇਲੇ ਚਲਦੇ ਆਵਾ ਤੇ ਤੁਸੀਂ ਕੱਲ੍ਹ ਸ਼ਾਮ ਨੂੰ ਚਿੱਠੀਆਂ ਪਾਈਆਂ ਜੇ ਹੈ ਤੇ ਤੁਸੀਂ ਸਵੇਰ ਦਾ ਟਾਈਮ ਦੇ 24 ਘੰਟੇ ਪੂਰੇ ਵੀ ਨਹੀਂ ਬੰਦੇ ਬੰਦਾ ਕਾਗਜ਼ੀ ਕਾਰਵਾਈ ਕੋਈ ਵੀ ਚਲਦੀ ਆ ਕੋਈ ਟਾਈਮ ਹੁੰਦਾ ਵਾ ਹਫਤੇ ਦਾ ਦੱਸ ਦੇਣਾ ਦਾ ਤੇ ਦੱਸ ਦੇਣ ਪਹਿਲਾਂ ਤੁਸੀਂ ਇਹਨਾਂ ਦੱਸੋ ਨਹੀਂ ਕਿ 4 ਦਿਨ ਘੱਟ ਤੋਂ ਘੱਟ ਤੁਹਾਨੂੰ ਟਾਈਮ ਮਿਲੇ ਤੇ ਅੰਦੇ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ ਅਸੀਂ ਹੋਰ ਵੀ ਕਈ ਕੰਮ ਕਰਨੇ ਕੱਲੇ ਤੁਹਾਡੇ ਨਹੀਂ ਕੱਲੇ ਕੰਮ ਕਰਨੇ ਪੈਂਦੇ ਮੈਂ ਕਿਹਾ ਵੇਖੋ ਜਿੱਤੀ ਵਿਕਾਸ ਵਾਸਤੇ ਬਿਠੇ ਜੇ ਤੇ ਅਸੀਂ ਪਿੰਡ ਦਾ ਵਿਕਾਸ ਕਰਨਾ ਹੈ ਪਿੰਡ ਦੇ ਤੁਹਾਨੂੰ ਕਿ ਚੁਣੇ ਹੋਏ ਆ ਜਨਤਾ ਦੇ ਨੁਮੰਦੇ ਆ ਤੇ ਅਸੀਂ ਕਿਹੜਾ ਵੀ ਆਪਣਾ ਪਰਸਨਲੀ ਕੰਮ ਕਰਨਾ ਵਾ ਤੇ ਆਂਦੇ ਤੁਸੀਂ ਸਾਡੇ ਕੋਲ ਇੰਨਾ ਕੰਮ ਨਹੀਂ ਆ ਤੁਸੀਂ ਆਪਣੇ ਸਾਈਨ ਕਰੋ ਤੇ ਆਪਣਾ ਜਾਓ ਜੀਨੇ ਹੋਰ ਵੀ ਹੋਣਾ ਉਹਨੂੰ ਭੇਜ ਦਿਓ ਆਪਣੇ ਮੈਂਬਰ ਨੂੰ ਮੈਂ ਇੱਥੇ ਮੈਂਬਰ ਤੇ ਕੋਈ ਵੀ ਨਹੀਂ ਆ ਕੋਈ ਵਾਂਡੇ ਗਿਆ ਵਾ ਕੋਈ ਮੇਲੇ ਤੇ ਗਿਆ ਵਾ ਕੋਈ ਕਿਤੇ ਗਿਆ ਵਾ ਆਂਦਾ ਫਿਰ ਤੁਹਾਨੂੰ ਨਹੀਂ ਪਤਾ ਇੰਨਾ ਕੰਮ ਤੇ ਆਪਣਾ ਕੰਮ ਕਰੋ ਤੇ ਮੈਂ ਆਪਣੇ ਵੀਡੀਓ ਸਾਹਿਬ ਤੁਸੀਂ ਪਹਿਲਾਂ ਵੀ ਸਾਡੇ ਨਾਲ ਇਦਾਂ ਡੀਲ ਕੀਤਾ ਵਾ ਪਹਿਲਾਂ ਸਾਡਾ ਚੱਕਰ ਚੱਲਦਾ ਸੀਗਾ ਕਿ ਸਾਨੂੰ ਕੋਈ ਸਾਇਟੀ ਨਹੀਂ ਦੇਂਦੇ ਤੇ ਸਾਇਟੀ ਤੁਸੀਂ ਹਜਦਾ ਵੀ ਸਾਨੂੰ ਪਤਾ ਤੁਹਾਨੂੰ ਸਾਇਟੀ ਸਾਡਾ ਹੈ ਕਿਹੜਾ ਵਾ ਕਦੀ ਸਾਨੂੰ ਸਾਇਟੀ ਦੇਂਦੇ ਕਦੀ ਕੋਈ ਹੋਰ ਦੇ ਦ ਤੇ ਸਾਨੂੰ ਸਮਝ ਨਹੀਂ ਲੱਗਦੀ ਜੇ ਸਾਨੂੰ ਨੂੰ ਪੁੱਛਦੇ ਆ ਉਹਨਾਂ ਦਾ ਮੇਰੇ ਕੋ ਚਾਰਜ ਖੋਲਿਆ ਵਾ ਜੇ ਕਿ ਦੂਜੇ ਨੂੰ ਪੁੱਛਦੇ ਆ ਉਹਨਾਂ ਦਾ ਮੈਸੇਜ ਚਾਰਜ ਲਿਆ ਹੀ ਨਹੀਂ ਆ ਤੇ ਸਾਨੂੰ ਇਦਾਂ ਬੜਾ ਇਹਨਾਂ ਨੇ ਹਰਾਸ ਕੀਤਾ ਜੀ ਇਹਨਾਂ ਨੇ ਵੀਡੀਓ ਸਾਹ ਬਣਾਨੇ ਵੀਡੀਓ ਜਿਵੇਂ ਬਣਾਉਂਦਿਆਂ ਵਾ ਤੇ ਉਹਨਾਂ ਨੂੰ ਪਤਾ ਲੱਗ ਗਿਆ ਜੀ ਇਹ ਵੀਡੀਓ ਬਣਾਉਂਦਿਆਂ ਲੱਗੇ ਮੈਡਮ ਦੱਸਤਾ ਤੇ ਉਹ ਝਪਟ ਕੇ ਮੇਰੇ ਫੋਨ ਨੂੰ ਪਏ ਆ ਤੇ ਮੈਂ ਫਿਰ ਉਥੋਂ ਨਿਕਲਣ ਦੀ ਕੀਤੀ ਕਿ ਮੈਂ ਆਪਣਾ ਪਹਿਲਾਂ ਦੇਖੋ ਜੇ ਮੈਂ ਸੇਫਟੀ ਜਿਹੜੀ ਆਪਣਾ ਹਾਂਜੀ ਮਾਰ ਰਿਹਾ ਵੀ ਦੋਹਾਂ ਤਰਫ ਦੇਖੋ ਉਹਨਾਂ ਦੋ ਬੰਦੇ ਆਪਣੇ ਬਾਹਰ ਹੀ ਏਕ ਆਪਣਾ ਸੌਨ ਸੈਟਰੀਗਾ ਇੱਕ ਸਰਜੀਤ ਹੀਗਾ ਤੇ ਦੋ ਤਿੰਨ ਜਿਹੜੇ ਜੀ ਉਹ ਤੇ ਮੈਂ ਨਾਂ ਤੋਂ ਨਹੀਂ ਜਾਣਦਾ ਤੇ ਉਹ ਸਾਰਿਆਂ ਨੇ ਮੈਨੂੰ ਉੱਥੇ ਤਾਂ ਕੰਮ ਕੀਤੇ ਕਿ ਸਾਨੂੰ ਮਗੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਫਿਰ ਉਹ ਤੋਂ ਨਿਕਲਿਆ ਪਰਚਾ ਕੀ ਕਰਾਇਆ ਹੈ ਤੁਹਾਡੇ ਕੋਲ ਪਰਚਾ ਵੇਖੋ 353 ਦਾ ਉਹਨਾਂ ਨੇ ਕਰਾਇਆ 186 ਦਾ ਕਿ ਇਹਨਾਂ ਨੇ ਇੱਕ ਕਾਗਜੀ ਫੈਲਾ ਪਾੜੀਆਂ ਇਹਦਾ ਕੁਝ ਕੀਤਾ ਵਾ ਤੇ ਇਥੇ ਤੱਕ ਕਿ ਮੈਂ ਤੇ ਵੇਖੋ ਉੱਥੇ ਆਪਣੇ ਤੇ ਬਿਠਾ ਵਾਂ ਉਹਨਾਂ ਦੇ ਗੱਲਬਾਤ ਕਰਦੇ ਆ ਬੜੇ ਆਰਾਮ ਨਾਲ ਤੇ ਜਿਦਾਂ ਇਹਨਾਂ ਦਾ ਪਲਾਨ ਹੁੰਦਾ ਜਿਹੜੇ ਬੰਦੇ ਉੱਥੇ ਬਾਹਰ ਪਠਾਈ ਮੈਂ ਤੇ ਉੱਥੋਂ ਹਿਸਾਬ ਨਾਲ ਜਿਦਾਂ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਏਗਾ ਕਿਹੜੇ ਕਲਾਈਆਂ ਹੈ ਜੀ ਮੈਂ ਮੈਂਬਰ ਪਰ ਜ਼ਿਆਦਾ ਮੈਂਬਰ ਆ ਜੀ ਜਿਹੜੀ ਸਾਰੀ ਘਟਨਾ ਵਾਪਰੀ ਆ ਤੁਹਾਨੂੰ ਉਹ ਕਿੱਥੇ ਰੱਖੀ ਸਾਰੀ ਗੱਲਬਾਤ ਹੋਈ ਸਰ ਮੈਂ ਉਹਦੋਂ ਆਪਣੇ ਕਿਸੇ ਦੀ ਮਰਗੀ ਮਰਜ ਹੀ ਮੈਂ ਹਲਵਾਈ ਦਾ ਕੰਮ ਕਰਦਾ ਤੇ ਮੈਂ ਮਰਜ ਤੇ ਗਿਆ ਤੇ ਉਹਨਾਂ ਦਾ ਇੱਕ ਮੈਂਬਰ ਆਇਆ ਏ ਤੇ ਉਹ ਆ ਕੇ ਤੇ ਮੇਰੀ ਵਾਈਫ ਨੂੰ ਪੁੱਛਦਾ ਏ ਮੱਦ ਕੇ ਉਹ ਚੱਠੀ ਆਈ ਆ ਤੇ ਆ ਕੇ ਠੀਕ ਹੈ ਜੀ ਉਹਨਾਂ ਨੇ ਮੈਨੂੰ ਸਨ੍ਹਾ ਦਿੱਤਾ ਮੈਂ ਚਲੋ ਠੀਕ ਆ ਮੈਂ ਭਾਈ ਹੁਣਾਂ ਨਾਲ ਸਰਪੰਚ ਸਾਹਿਬ ਨਾਲ ਗੱਲ ਕੀਤੀ ਇੰਮਾ ਦੇ ਕੇ ਤਦਾ ਆਏ ਆਂਦੇ ਕੋਈ ਗੱਲ ਨਹੀਂ ਤੇ ਕੋਈ ਨਹੀਂ ਕਰ ਲਾਂਗੇ ਉਹ ਚਾਰ ਤਰੀਕ ਤੇ ਫਿਰ ਮੈਂ ਹੀ ਮੁੜ ਕੇ ਫਿਰ ਆਪਣੇ ਕੰਮ ਤੇ ਹਲਵਾਈ ਤੇ ਤੇ ਵੀਰ ਜੀ ਆਪਣੇ ਸਰਪੰਚ ਸਾਹਿਬ ਜਿਹੜੇ ਉਹ ਆਂਦੇ ਕੋਈ ਨਹੀਂ ਵਹੀ ਮੀਟਿੰਗ ਦਾ ਪਤਾ ਕਰਉਂਦੇ ਆ ਤੇ ਇਹਨਾਂ ਦੇ ਨਾਲ ਕੋਈ ਨਹੀਂ ਉਹ ਵਕਤ ਤੇ ਬਾਕੀ ਜਿਹੜੇ ਮੈਂਬਰ ਹੀ ਉਹ ਵੀ ਕੋ ਆਪਣੇ ਕਮਕਾਰਾਂ ਤੇ ਕੋ ਮੇਲਾ ਵੇਖਣਗੇ ਆਪਣਾ ਚੋਲਾ ਸਾਹਿਬ ਦਾ ਮੇਲਾ ਸੀ ਤੇ ਇਸ ਕਰਕੇ ਉਹ ਵੀਰ ਜੀ ਸਰਪੰਚ ਸਾਹਿਬ ਜਿਹੜੇ ਉਹ ਕੱਲੇ ਗਏ ਹਾਂਜੀ ਸਾਰੀ ਪੰਚਾਇਤ ਦਾ ਲਿਖਿਆ ਜੀ ਮਹਾਰਾਜ ਇਹ ਬਹੁਤ ਮਰਗੀ ਗਲਤ ਕੀਤਾ ਗਿਆ ਹੈ ਇਹ ਝੂਠਾ ਪਰਚਾ ਕੀਤਾ ਵਾ ਇਹ ੱੱਕੇ ਸਹੀ ਇਹ ਸਾਰੀ ੱੱਕੇ ਸਹੀ ਹੋਈ ਹੈ ਜੀ ਸਾਰੀ ਪੰਚਾਇਤ ਨਾਲ ਜੀ ਇਹ ਸਰਪੰਚ ਵਾਲਾ ਇਹਨੂੰ ਸਾਨੂੰ ਜਿਹੜਾ ਇਹਨੂੰ ਅਸੀਂ ਨੋਟਿਸ ਭੇਜਿਆ ਸੀ ਸਰਪੰਚ ਦੇ ਸਬੂਤ ਪਛਾਣ ਨੂੰ ਚਾਰ ਤਿਲੋਂ ਦਫਤਰ ਆ ਕੇ ਆਪਣੇ ਹਾਜ਼ਰ ਹੋ ਤੇਰਾ ਕੋਰੋਂ ਸਿੱਧ ਨਹੀਂ ਹੁੰਦਾ ਉਹਦੇ ਸਬੰਧ ਚ ਜਿਹੜਾ ਅਸੀਂ ਨੋਟਿਸ ਭੇਜਿਆ ਸੀ ਇਹ ਸਾਡੇ ਦਫਤਰ ਦੀ ਪੰਚਾਇਤ ਲੈ ਕੇ ਹਾਜ਼ਰ ਹੋਇਆ ਠੀਕ ਹੈ ਜੀ ਇਹ ਹਾਜ਼ਰ ਹੋ ਕੇ ਆ ਕੇ ਸਾਡੇ ਦਫਤਰ ਦੀ ਜਿਹੜੀ ਰਿਕਰਟਿੰਗਾਂ ਦੀ ਸ਼ੁਰੂ ਕਰਤੀ ਸੀ ਅਸੀਂ ਨੂੰ ਕਹੇ ਜਿਹੜੀ ਗੱਲ ਹੈ ਤੂੰ ਆਪਣੇ ਬਿਆਨ ਦੇ ਜਿਹੀ ਤਰ੍ਹਾਂ ਕੋਈ ਵੀ ਤੇਰੇ ਮੈਂਬਰਾਂ ਮੈਂ ਕੱਲੇ ਕੱਲੇ ਮੈਂਬਰ ਦੇ ਆਪਣੇ ਦਕਸਤ ਦੇ ਉਹ ਜਿਹੜਾ ਤੇਰਾ ਕੋਰ ਮਾ ਪੂਰਨ ਸਦਕਾ ਅਸੀਂ ਤੇ ਡੀਡੀਪੋ ਸਾਹਮਣੇ ਪੈਣਾ ਫੇ ਤੇਰਾ ਪ੍ਰਬੰਧ ਕਰਨਾ ਅਸੀਂ ਪ੍ਰਬੰਧ ਕਰਲਾਸ ਤੇ ਪ੍ਰਬੰਧਕ ਜਿਹੜੀ ਡੀਡੀਪੋ ਸਾਹਮਣੇ ਸਾਨੂੰ ਸਿਰਫ ਤੁਸੀਂ ਬਿਆਨ ਦੋ ਆ ਕੇ ਸਾਰੇ ਮੈਂਬਰ ਤੇ ਸਰਪੰਚ ਇਹਦੇ ਮੈਂਬਰ ਇਹਨੇ ਆ ਕੇ ਦਫਤਰਾਂ ਆ ਕੇ ਹੁੱਲੜਵੜੀ ਸ਼ੁਰੂ ਕਰ ਦਿੱਤੀ ਹੁੱਲੜਬਾਜੀ ਕਰ ਦਿੱਤੇ ਦਫਤਰੋ ਕਾਗੇ ਲਾ ਕੇ ਬਾਹਰ ਟਾਬੇ ਦੇ ਦੌੜ ਗਿਆ ਜੀ ਉੱਥੋਂ ਜਾ ਕੇ ਸਾਡੇ ਦਫਤਰ ਦੇ ਜਿਹੜਾ ਸੇਵਾਦਾਰ ਹੈ ਉਹਨੂੰ ਫੜ ਲਿਆ ਜੀ ਉਸ ਤੋਂ ਬਾਅਦ ਜਿਹੜੀ ਪੁਲ ਉਦੇ ਕੈਮਰੇ ਵਿੱਚ ਇਹਦੇ ਕੋਲ ਦੋ ਮੋਬਾਈਲ ਤੇ ਕਾਗਜ਼ ਜਿਹੜੇ ਉਹ ਸਾਰੀ ਫਿਰ ਸੀਸੀਟੀਵੀ ਵਿੱਚ ਜਿਹੜਾ ਪੂਰਾ ਜਿਹੜਾ ਮਾਮਲਾ ਜਿਹੜਾ ਦਰਜਾ ਟਾਬੇ ਦਾ ਇਸ ਕਰਨਾ ਕਦੋਂ ਵਾਪਰੇ ਕਿ ਕਿ ਨਹੀਂ ਇਹ ਕਟਰਾ ਮੈਂ ਆਪਣੀ ਚਾਰ ਤਿੰਨ ਨੂੰ ਜਿੱਦਾਂ ਆਪਾਂ ਬੁਲਾਇਆ ਜੀ ਨੂੰ ਨਹੀਂ ਜੀ ਬਤਮੀ ਨਹੀਂ ਕੀਤੀ ਉਹ ਸਾਡੇ ਜਿਹੜੇ ਦਫ਼ਤਰ ਜਿਹੜੀ ਆ ਨਾ ਤੇ ਸਾਨੂੰ ਬਿਆਨ ਦੇ ਰਿਆ ਨਾ ਸਾਨੂੰ ਇਹ ਕਹਤੂ ਸਾਨੂੰ ਆਪਣੇ ਬਿਆਨ ਦੇ ਮੈਂਬਰਾਂ ਦੇ ਵੱਖਰੇ ਬਿਆਨ ਦੇ ਬਿਆਨ ਹੀ ਦੇ ਰਿਆ ਦਫ਼ਤਰਾਂ ਕੇ ਬਤਮੀ ਜੀ ਕਰੀ ਜਰਾ ਇੱਥੇ ਲੇਡੀ ਸਟਾਫ ਅਸੀਂ ਪਾਇਦਾ ਮੀਟਿੰਗ ਕਰਨ ਦੇ ਅਸੀਂ ਕਹਿੰਦੇ ਤੂੰ ਆਪਣੇ ਬਿਆਨ ਦੇ ਜੇ ਤੂੰ ਕੋਰਮ ਤੇਰਾ ਸਿੱਧ ਨਹੀਂ ਹੁੰਦਾ ਤੂੰ ਬਿਆਨ ਦੇ ਤੇਰੇ ਸਰਪਾ ਬਿਆਨ ਜ਼ਿਲ੍ਹਾ ਕਾ ਸੈਕਟਰੀ ਆਪਸੇ ਅਰਦਾਸਪੁਰ ਦਾ ਹੋਣਾ ਅਸੀਂ ਤੋਂ ਜੋ ਵੀ ਤੜਿਆ ਬਿਆਨ ਲਿਖ ਕੇ ਡੀਡੀਪੀਓ ਸਾਹ ਨੂੰ ਭੇਜਦੇ ਨੇ ਤੁਹਾਡੇ ਕੱਲੇ ਆ ਇਹਦੇ ਮੈਂਬਰ ਸਰਪੰਚੇ ਦੇ ਹੱਕ ਜਾਂ ਆ ਜਿਹੜੇ ਸਰਪੰਚੇ ਉਹ ਦੂੜੀ ਫਾਈਲ ਬਣਾ ਕੇ ਅਸੀਂ ਜਿਹੜੀ ਡੀਡੀਪੀਓ ਸਾਹਿਬ ਨੇ ਡੀਡੀਪੀਓ ਸਾਹਿਬ ਨੇ ਫਿਰ ਨੋਟਸ ਤੇ ਜਣਾ ਹੁੰਦਾ ਤੇ ਫਿਰ ਪਰਮਤ ਲੱਗ ਸਕਦਾ ਸਿੱਧਾ ਪ੍ਰਬੰਧਨ ਕਰ ਸਕਦਾ ਆਪਾਂ 2-4 ਦਿਨ ਪਹਿਲਾਂ ਭੇਜ ਦੇਣੀ ਚਿੱਠੀ ਨਹੀਂ ਇਹਦੇ 24 ਘੰਟੇ ਨਹੀਂ ਇਹਦੇ ਨਹੀਂ ਆਪਾਂ ਜਿਹੜੀ ਚਿੱਠੀ ਭੇਜੀ ਸਾਡਾ 52 ਦਾ ਨੰਬਰ ਲੱਗਾ ਜੀ ਹਾਂਜੀ ਅਸੀਂ ਉਹ ਦਰ ਲੈ ਕੇ ਜਾਂਦਾ ਚਿੱਠੀਆਂ ਸਾਡੇ ਦਰ ਤੱਕ ਉਹ ਜਿਹੜੇ ਚਿੱਠੀਆਂ ਲੈ ਕੇ ਜਾਂਦਾ ਕੋਈ ਮਿਲਦਾ ਕੋਈ ਨਹੀਂ ਬਿਲਦਾ ਕੋਈ ਮਦਾ ਮਰ ਚਲੋ ਲੇਬਰ ਕਲਾਸ ਤਾਂ ਵੀ ਹੁੰਦੀ ਹੈ ਮੈਂਬਰ ਉਹਨਾਂ ਨੂੰ ਨਹੀਂ ਬਿਲਦਾ ਉਹਨਾਂ ਦੇ ਘਰ ਜਾ ਕੇ ਤਲਬੀਬ ਕਰਾਉਣ ਦੇ ਮੌਕੇ ਤੇ ਘਰ ਨਹੀਂ ਹੁੰਦਾ ਪਰ ਅਸੀਂ ਇਹਨੂੰ ਜਿਹੜੇ ਚਾਰ ਤਿੰਨ ਨੂੰ ਸੱਦਿਆ ਉਹ ਕਹਿੰਦਾ ਮੈਂ ਜਦੋਂ ਇਤਿਹਾਸਿਕ ਪਹਿਲਾਂ ਵੀ ਗਿਆ ਵਾਂ ਤੇ ਵੀਡੀਓ ਸਾਹਿਬ ਕਰਨਾ ਸਹੀ ਦੇ ਇਹ ਨਹੀਂ ਕਰਦਾ ਕਿ ਮੇਰਾ ਬਤਨੀ ਜੀ ਕਰਦੇ ਇਹ ਕਿਹ ਕਿਹਨੀ ਚਾਹੀਏ ਇਹਦੇ ਬਾਰੇ ਵੇਖੋ ਜੀ ਜਿਹੜਾ ਸਰਪੰਚਾ ਮੈਂਬਰ ਹੈ ਲੋਕਲ ਆ ਇਦਾਂ ਹੋ ਰਿਹਾ ਸਕਦਾ ਤੇ ਨਾ ਹੀ ਇਹਦੇ ਬਾਰੇ ਇਹਨੇ ਕਿਹਾ ਆ ਇਹ ਸਾਰਾ ਜਿਹੜਾ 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 ਆਪਣੇ ਕੈਮਰੇ ਵਿੱਚ ਇਹਦਾ ਕੈਦ ਹੋਇਆ ਜੋ ਇਹਦੇ ਮਤ ਪੀਜੀ ਕੀਤੀ ਪੁਲਿਸ ਨੇ ਕਿਹਾ ਆਪਾਂ ਤੁਸੀਂ ਕੈਵਰੇ ਚੈ ਜੋ ਕੈਮਰਾ ਚੱਕੋ ਸਰਵਰ ਚ